ਜਿੰਨੇ ਦਾ ਤੁਸੀਂ ਇਹਨਾਂ ਲੀਡਰਾਂ ਮਗਰ ਤੇਲ ਫੂਕਣਾ ਮਹੀਨੇ ਦੇ ਵਿੱਚ ਸਰਪੰਚ ਬਣਨ ਤੋਂ ਬਾਅਦ ਵੀ ਤੇ ਪਹਿਲਾਂ ਵੀ ਜਿਹੜਾ ਹੁਣ ਤੱਕ ਫੂਕ ਚੁੱਕੇ, ਉਹਦਾ ਕਿਤੇ ਕੈਲਕੂਲੇਸ਼ਨ ਕਰਕੇ ਵੇਖਿਓ ਵੀ ਤੁਹਾਡਾ ਉਸ ਖਰਚੇ ਦਾ ਜੇ ਤੁਸੀਂ ਅੱਧਾ ਵੀ ਦਾਨ ਪਿੰਡ ਨੂੰ ਕੀਤਾ ਨਾ, ਤੁਹਾਡਾ ਪਿੰਡ ਵੀ ਜਿਉਂਦਾ ਰਹਿ ਜਾਂਦਾ ਤੇ ਤੁਹਾਡੇ ਗਲ ਇਹ ਮਰਿਆ ਸੱਪ ਪੈਣੋਂ ਵੀ ਰਹਿ ਜਾਂਦਾ ਤੇ ਤੁਹਾਡੀ ਸਰਦਾਰੀ ਵੀ ਅਗਲੇ ਕੁਝ ਸਮੇਂ ਤੱਕ ਰਹਿ ਜਾਂਦੀ। ਇਹ ਫੋਕੀ ਸਰਦਾਰੀ, ਫੋਕੀ ਸ਼ੋਹਰਤ ਇਹ ਤੁਹਾਨੂੰ ਕੱਖ ਨਹੀਂ ਦਊਗੀ। ਮਰਿਆ ਸੱਪ ਹੈ ਤੇ ਮਰਿਆ ਸੱਪ ਹੀ ਰਹੂਗਾ ਇਹ। ਇਹਦੇ ਪਿੰਡ ਵਿੱਚ ਧੜੇ ਬਣਾਉਣੇ ਹੁੰਦੇ ਚਾਰ, ਉਹ ਚਾਰ ਧੜੇ ਅੱਜ ਇੱਕ ਸਰਪੰਚ ਬਣ ਜਾਣਾ, ਇਹਦੇ ਸਿੱਟੇ ਵੇਖਿਓ, ਜਦੋਂ ਇੱਕ ਬਣ ਗਿਆ ਉਦੋਂ ਬਾਅਦ ਬਾਕੀ ਚਾਰ ਧੜੇ ਉਸ ਸਰਪੰਚ ਦੇ ਵਿਰੁੱਧ ਵੀ, ਉਸ ਐਮਐਲਏ ਦੇ ਵਿਰੁੱਧ ਵੀ ਜਾਣਗੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਸਰਪੰਚੀ ਦੀ, ਮਰੇ ਸੱਪ ਦੀ, ਜਿਹੜਾ ਅੱਜ ਕੱਲ ਸਾਡੇ ਲੋਕ ਗਲ 'ਚ ਪਾਉਣ ਨੂੰ ਬੜੇ ਉਤਾਵਲੇ ਆ ਤੇ ਕਈ ਵਾਰੀ ਮਰਿਆ ਸੱਪ ਮਰੇ ਬੰਦੇ ਤੇ ਗਲ ਵੀ ਪੈ ਜਾਂਦਾ, ਜਿਹਨੂੰ ਕੋਈ ਪਿੰਡ 'ਚ ਨਹੀਂ ਪੁੱਛਦਾ ਉਹਦੇ ਗਲ ਵੀ ਪੈ ਜਾਂਦਾ ਤੇ ਫਿਰ ਉਹ ਮਰਿਆ ਬੰਦਾ ਮਰਿਆ ਸੱਪ ਗਲ ਪਵਾ ਕੇ ਬੜੀ ਸੋਭਾ ਭਾਲਦਾ ਹੁੰਦਾ ਵੀ ਬੜੀ ਸੋਭਾ ਹੈ, ਤੇ ਸੋਭਾ ਮਿਲਣੀ ਕਿੱਥੋਂ? ਕਿਉਂ ਇਹਨੂੰ ਮੈਂ ਮਰਿਆ ਸੱਪ ਕਿਹਾ? ਜਦੋਂ ਸਰਕਾਰ ਕੋਲ ਹੀ ਦੇਣ ਨੂੰ ਕੁਛ ਨਹੀਂ, ਸਰਕਾਰ ਦੋ ਸਾਲ ਪਹਿਲਾਂ ਲੇਟ ਚੱਲਦੀ ਪਈ ਆ ਤੇ ਜੇ ਅਗਲੇ ਦੋ ਸਾਲਾਂ 'ਚ ਸਰਕਾਰ ਕੋਲ ਕਾਗਜ਼ ਹੀ ਸਿੱਧੇ ਨਹੀਂ ਹੋਣੇ ਪੰਚਾਇਤਾਂ ਦੇ, ਤੇ ਫਿਰ ਤੁਹਾਨੂੰ ਇੱਕ ਸਾਲ ਵਿੱਚ ਸਰਕਾਰ ਦੇ ਕੀ ਦਊਗੀ? ਤੁਹਾਡੇ ਤੇ ਪਿੰਡ 'ਚ ਪ੍ਰੋਜੈਕਟ ਜਿਹੜੇ ਪਹਿਲਾਂ ਖਾਧੇ ਪੀਤੇ ਪਏ ਨੇ, ਉਹਨਾਂ ਪ੍ਰੋਜੈਕਟਾਂ ਜੋਗੇ ਦੁਬਾਰਾ ਪੈਸੇ ਮਿਲਣੇ ਨਹੀਂ। ਸੋ ਇਸ ਕਰਕੇ ਮੈਂ ਕਿਹਾ ਵੀ ਮਰੇ ਸੱਪ ਨੂੰ ਗਲ 'ਚ ਪਵਾਉਣ ਨਾਲੋਂ ਚੰਗਾ ਕੋਈ ਜਿਉਂਦੀ ਜਾਗਦੀ ਜ਼ਮੀਰ ਵਾਲਾ ਕੰਮ ਕਰ ਲਓ। ਜਿੰਨੇ ਦਾ ਤੁਸੀਂ ਇਹਨਾਂ ਲੀਡਰਾਂ ਮਗਰ ਤੇਲ ਫੂਕਣਾ ਮਹੀਨੇ ਦੇ ਵਿੱਚ ਸਰਪੰਚ ਬਣਨ ਤੋਂ ਬਾਅਦ ਵੀ ਤੇ ਪਹਿਲਾਂ ਵੀ ਜਿਹੜਾ ਹੁਣ ਤੱਕ ਫੂਕ ਚੁੱਕੇ, ਉਹਦਾ ਕਿਤੇ ਕੈਲਕੂਲੇਸ਼ਨ ਕਰਕੇ ਵੇਖਿਓ ਵੀ ਤੁਹਾਡਾ ਉਸ ਖਰਚੇ ਦਾ ਜੇ ਤੁਸੀਂ ਅੱਧਾ ਵੀ ਦਾਨ ਪਿੰਡ ਨੂੰ ਕੀਤਾ ਨਾ, ਤੁਹਾਡਾ ਪਿੰਡ ਵੀ ਜਿਉਂਦਾ ਰਹਿ ਜਾਂਦਾ ਤੇ ਤੁਹਾਡੇ ਗਲ ਇਹ ਮਰਿਆ ਸੱਪ ਪੈਣੋਂ ਵੀ ਰਹਿ ਜਾਂਦਾ ਤੇ ਤੁਹਾਡੀ ਸਰਦਾਰੀ ਵੀ ਅਗਲੇ ਕੁਝ ਸਮੇਂ ਤੱਕ ਰਹਿ ਜਾਂਦੀ। ਇਹ ਫੋਕੀ ਸਰਦਾਰੀ, ਫੋਕੀ ਸ਼ੋਹਰਤ ਇਹ ਤੁਹਾਨੂੰ ਕੱਖ ਨਹੀਂ ਦਊਗੀ। ਮਰਿਆ ਸੱਪ ਹੈ ਤੇ ਮਰਿਆ ਸੱਪ ਹੀ ਰਹੂਗਾ ਇਹ। ਇਹਦੇ ਪਿੰਡ ਵਿੱਚ ਧੜੇ ਬਣਾਉਣੇ ਹੁੰਦੇ ਚਾਰ, ਉਹ ਚਾਰ ਧੜੇ ਅੱਜ ਇੱਕ ਸਰਪੰਚ ਬਣ ਜਾਣਾ, ਇਹਦੇ ਸਿੱਟੇ ਵੇਖਿਓ, ਜਦੋਂ ਇੱਕ ਬਣ ਗਿਆ ਉਦੋਂ ਬਾਅਦ ਬਾਕੀ ਚਾਰ ਧੜੇ ਉਸ ਸਰਪੰਚ ਦੇ ਵਿਰੁੱਧ ਵੀ, ਉਸ ਐਮਐਲਏ ਦੇ ਵਿਰੁੱਧ ਵੀ ਜਾਣਗੇ। ਕੱਲ ਜੀਰੇ ਕੀ ਹੋਇਆ, ਜਿਹੜੇ ਪਹਿਲਾਂ ਸਰਪੰਚ ਸੀ ਕੁਲਬੀਰ ਦੇ, ਉਹ ਉਹਨਾਂ ਨੂੰ ਮਿਲ ਗਈਆਂ ਸਰਪੰਚੀਆਂ, ਕੁਝ ਉਹਨਾਂ ਚੋਂ ਵੀ ਇਹਨਾਂ ਨਾਲ ਰਲ ਕੇ ਫੇਰ ਸਰਪੰਚੀਆਂ ਲੈਣ ਲਈ, ਤੇ ਜਿਹੜੇ ਬਾਕੀ ਧੜੇ ਦੇ ਸੀ ਉਹ ਉਸ ਧੜੇ ਨਾਲ ਪਹਿਲਾਂ ਰਲ ਚੁੱਕੇ ਸੀ ਝਾੜੂ ਨਾਲ, ਉਹਨਾਂ ਇੱਧਰ ਖੁੰਦਕ ਕੱਢੀ ਆਪਦੇ ਪੁਰਾਣੇ ਬੰਦਿਆਂ ਤੇ ਛਿੱਤਰੋ ਛਿੱਤਰੀ ਹੋ ਕੇ। ਇਹ ਸਾਰਾ ਕੁਝ ਧੜੇਬਾਜੀ ਮਰਿਆ ਸੱਪ ਹੀ ਕਰਾ ਰਿਹਾ। ਸੋ ਕਿਉਂ ਮਰੇ ਸੱਪ ਮਗਰ ਲੱਗ ਕੇ ਪਿੰਡਾਂ ਦੇ ਪਿੰਡ ਮਾਰ ਰਹੇ ਆ, ਘਰਾਂ ਦੇ ਘਰ ਮਾਰ ਰਹੇ ਆ? ਆਪਣੀ ਅਕਲ ਤੋਂ ਕੰਮ ਲਓ। ਇਸ ਤੰਤਰ ਵਿੱਚ ਸਭ ਤੋਂ ਛੋਟੀ ਇਲੈਕਸ਼ਨ ਇਹ ਆ ਤੇ ਸਭ ਤੋਂ ਵੱਡਾ ਨੁਕਸਾਨ ਇਹ ਮਰਿਆ ਸੱਪ ਕਰਦਾ ਸਾਡੇ ਪਿੰਡਾਂ ਵਿੱਚ। ਧੜੇਬੰਦੀ ਬੰਦ ਕਰੋ।